ਆਖਰਕਾਰ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਨੂੰ ਸਿੱਖਾਂ ਤੋਂ ਮੁਸ਼ਕਲ ਕੀ ਹੈ ਪ੍ਰੋਬਲਮ ਕੀ ਹੈ ਤੁਵਾ ਦਿਓ ਹਰ ਕੋਈ ਦਿਨ ਨਹੀਂ ਬੀਤਦਾ ਜਦੋਂ ਕਾਂਗਰਸ ਖਾਸ ਕਰ ਪੰਜਾਬ ਚ ਸਿੱਖਾਂ ਨੂੰ ਲੈ ਕੇ ਸਿੱਖ ਗੁਰੂਆਂ ਗੁਰੂ ਸਹਿਬਾਨਾਂ ਨੂੰ ਲੈ ਕੇ ਬੂਟਾ ਸਿੰਘ ਵਰਗੇ ਵੱਡੇ ਲੀਡਰ ਨੂੰ ਲੈ ਕੇ ਤੁਸੀਂ ਕੋਈ ਨਾ ਕੋਈ ਅਜਿਹਾ ਬਿਆਨ ਜਾਂ ਹਰਕਤ ਨਹੀਂ ਕੀਤੀ ਜਿਹਦੇ ਨਾਲ ਕਿਤੇ ਨਾ ਕਿਤੇ ਸਾਡੇ ਪੰਥ ਦੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਅੱਜ ਜਿਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਹੈ ਜ ਜਿਹਦੇ ਵਿੱਚ ਪੰਜਾਬ ਪ੍ਰਧਾਨ ਰਾਜਾ ਬੜਿੰਗ ਜੀ ਦੋ ਸਿੱਖ ਬੱਚਿਆਂ ਦੇ ਜੋੜਿਆਂ ਦਾ ਮਜ਼ਾਕ ਉਡਾਰਿਆ ਮੈਂ ਰਾਜਾ ਬੜਿੰਗ ਜੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇਸ ਜਿਹੜੇ ਹੈ ਗੁਰੂ ਸਾਹਿਬਾਨਾ ਨੇ ਸਾਨੂੰ ਕਕਾਰ ਦੇ ਰੂਪ ਚ ਦਿੱਤੇ ਆ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰੇ ਘਰ ਚ ਗੁਰੂ ਸਾਹਿਬ ਦਾ ਪ੍ਰਕਾਸ਼ ਆ ਮੈਂ ਗੁਰੂ ਦਾ ਸਿੱਖ ਆ ਪਰ ਜਿਹੜੀ ਤੁਹਾਡੀ ਮਨੋ ਭਾਵਨਾ ਆ ਜਿਹੜੀ ਤੁਹਾਡੀ ਮਾਨਸਿਕਤਾ ਹੈ ਔਰ ਜਿਹੜੀ ਇੱਕ ਵਾਰ ਨਹੀਂ ਗਲਤੀ ਤੇ ਇੱਕ ਔਰ ਬੰਦੇ ਕੋ ਹੋ ਜਾਂਦੀ ਹੈ ਹਰ ਰੋਜ਼ ਤੁਸੀਂ ਸਿੱਖ ਫਾਪ ਭਾਵਨਾਵਾਂ ਦੀ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਉਂਦੇ ਹੋ ਉਹਦੇ ਨਾਲ ਤੇ ਇਹ ਲੱਗਦਾ ਵੀ ਤੁਹਾਨੂੰ ਸਿੱਖਾ ਨਾਲ ਪੰਥ ਨਾਲ ਬੜੀ ਨਫ਼ਰਤ ਹੈ ਛੋਟੇ ਛੋਟੇ ਬੱਚੇ ਵੀ ਉਸ ਨਫ਼ਰਤ ਦਾ ਸ਼ਿਕਾਰ ਹੋ ਰਿਹਾ ਤੁਸੀਂ ਸਾਡੇ ਸਿੱਖਾਂ ਦੇ ਕਕਾਰਾਂ ਦਾ ਜਿਸ ਤਰੀਕੇ ਨਾਲ ਮਜ਼ਾਕ ਬਣਾਇਆ ਇਹ ਕੌਮ ਤੁਹਾਨੂੰ ਮਾਫ਼ ਕਰਨ ਵਾਲੀ ਨਹੀਂ ਹੈ ਔਰ ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ ਔਰ ਪਿਛਲੇ ਤਕਰੀਬਨ 50 ਦਸ਼ਕਾਂ ਤੋਂ ਅਸੀਂ ਦੇਖ ਰਹੇ ਹਾਂ ਵਾਰ-ਵਾਰ ਗਾਇਬ ਗਾਹੇ ਉਹਦਾ ਪ੍ਰਦਰਸ਼ਨ ਤੁਸੀਂ ਕਰੀ ਦਿੰਨੇ ਹੋ ਉਹਨਾਂ ਨੇ ਟਾਈਮ 'ਚ ਤੁਹਾਨੂੰ ਪੰਜਾਬ ਦੇ ਲੋਕ ਇਸ ਦਾ ਵੀ ਜਿਹੜਾ ਜਵਾਬ ਜਿਹੜਾ ਪੜੇ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਦੇਣਗੇ ਔਰ ਇਸ ਦਾ ਸਬਕ ਵੀ ਸਿੱਖਾਂ ਨੇ ਸੂ ਦੁਨੀਆ 'ਚ ਆਪਣੇ ਕੇਸਾ ਨਾਲ ਆਪਣੇ ਕਾਕਾਰਾਂ ਨਾਲ ਆਪਣੀ ਪਹਿਚਾਣ ਬਣਾਈ ਹੈ ਬਾਹਲੇ ਮੁਲਕਾਂ ਜਾ ਕੇ ਫੌਜਾਂ ਦੇ ਪਰਤੀ ਹੋਏ ਨੇ ਪੁਲਿਸ ਪਰਤੀ ਹੋਏ ਨੇ ਸੋ ਸਾਡੀ ਸਿੱਖਾਂ ਦੀ ਪਛਾਣ ਕਿਸ ਨਾਲ ਹੈ ਬੜੇ ਦੁਖ ਦੀ ਗੱਲ ਹੈ ਕਿ ਕੱਲ ਜਿਵੇਂ ਰਾਜਾ ਬਰਿੰਨ ਨੇ ਦੋ ਪੱਛਾ ਦੇ ਸੱਤਿਆਤ ਰੱਖ ਕੇ ਉਹਨਾਂ ਦੇ ਕੇਸਾ ਨੂੰ ਪਕੜ ਕੇ ਔਰ ਜੋ ਅਜੀਬ ਜੀਆਂ ਹੱਤਾਂ ਕੀਤੀਆਂ ਨੇ ਮੈਨੂੰ ਆਸ ਹੈ ਕਿ ਅਕਾਤਖ ਸਾਹਿਬ ਇਸ ਗੱਲ ਦਾ ਬਹੁਤ ਸੀਰੀਅਸ ਨੋਟਿਸ ਲੈਣਗੇ ਔਰ ਮੈਂ ਅਰਦਾਸ ਕਰਦਾ ਹਾਂ ਕਿ ਇਹ ਘਰਤਾਂ ਦੁਬਾਰਾ ਨਹੀਂ ਹੋਣਗੀਆਂ ਮੈਂ ਵੀ ਇਸੇ ਕੌਮ ਨੂੰ ਕਹਿਣਾ ਹੈ ਕਿ ਜਦੋਂ ਤੱਕ ਰਾਜਾ ਬਰਿੰਨ ਇਸ ਗੱਲ ਦੀ ਮਾਫੀ ਨਹੀਂ ਮੰਗਦੇ ਜੋ ਤੱਕ ਹਾਲ ਤੱਕ ਸਰਨੇ ਮਾਫ ਨਹੀਂ ਕਰਦੇ ਤੇ ਇਹਨਾਂ ਦਾ ਸੋਸ਼ਲ ਬੈਕਆਊਟ ਕੀਤਾ ਜਾਵੇ